ਸ਼ਲੋਕ ਮਹੱਲਾ ਤੀਜਾ। ਸਤਿਗੁਰ ਕੀ ਸੇਵਾ ਗਾਖੜੀ, ਸਿਰ ਦੀਜੈ ਆਪ ਗਵਾਏ। ਸ਼ਬਦ ਮਰੈ ਫਿਰ ਨਾ ਮਰੈ, ਤਾਂ ਸੇਵਾ ਪਵੈ ਸਭ ਥਾਇ।
ਸਤਿਗੁਰ ਕੀ ਸੇਵਾ ਗਾਖੜੀ, ਸਤਿਗੁਰ ਦੀ ਸੇਵਾ ਬੜੀ ਮੁਸ਼ਕਲ ਹੈ, ਔਖੀ ਹੈ, ਵੈਸੇ ਸੌਖੀ ਨਹੀਂ ਹੈਗੀ। ਗਾਖੜੀ, ਗਾਖੜੀ ਔਖੀ ਨੂੰ ਕਹਿੰਦੇ ਨੇ। ਸਿਰ ਦੀਜੈ ਆਪ ਗਵਾਏ, ਅਤੇ ਸਿਰ ਦੇਣਾ ਪੈਂਦਾ, ਮਤਲਬ ਆਪਣੇ ਹੰਕਾਰ ਦਾ ਤਿਆਗ ਕਰਨਾ ਪੈਂਦਾ, ਮਨ ਦੇਣਾ ਪੈਂਦਾ।
ਹਾਂਜੀ।
ਮਨ ਵੇਚੇ ਸਤਿਗੁਰ ਕੇ ਪਾਸ, ਮਨ ਦੇਣਾ ਹੀ ਸਿਰ ਦੇਣਾ, ਹੋਰ ਕੁਝ ਨਹੀਂ ਹੈ। ਸਰੈਂਡਰ ਕਰਨਾ ਪੈਂਦਾ, ਉਹਦੇ ਹੁਕਮ 'ਚ ਚੱਲਣਾ ਪੈਂਦਾ, ਭਾਣੇ 'ਚ ਚੱਲਣਾ ਪੈਂਦਾ, ਆਪਣੀ ਮਰਜ਼ੀ ਤਿਆਗਣੀ ਪੈਂਦੀ, ਆਪਣੀ ਮਰਜ਼ੀ ਤਿਆਗਣੀ ਹੀ ਸਿਰ ਦੇਣਾ। ਆਪ ਗਵਾਏ, ਆਪਣਾ ਆਪਾ ਗਵਾ ਦੇਣਾ, ਆਪਣਾ ਹੰਕਾਰ ਦਾ ਤਿਆਗ ਕਰ ਦੇਣਾ, ਆਪਣੀ ਮਰਜ਼ੀ ਦਾ ਤਿਆਗ ਕਰ ਦੇਣਾ, ਆਪ ਗਵਾਏ।
ਜਦੋਂ ਆਪਾਂ ਕਹਿੰਦੇ ਦਸਮ ਪਾਤਸ਼ਾਹ ਨੇ ਸਿਰ ਦੀ ਮੰਗ ਕੀਤੀ ਸੀ, ਉਹਨਾਂ ਨੇ ਮਨ ਇਹੀ ਕਿਹਾ ਹੋਣਾ ਕਿ ਮਨ ਦਓ ਜੀ ਮੈਨੂੰ ਆਪਣਾ।
ਪ੍ਰੈਕਟੀਕਲੀ ਸਿਰ ਕਹਿਤਾ ਉਹਨਾਂ ਨੇ, ਉਹਨਾਂ ਨੇ ਸਿਰੇ ਦੇ ਦਿੱਤਾ, ਬਸ ਸਿਰ ਤੁਸੀਂ ਦੇਤਾ ਸੀ, ਲੈ ਲਿਆ ਬਸ।
ਹਾਂਜੀ। ਹਾਂ, ਗੁਰਮੁਖਾਂ ਨੇ ਤਾਂ ਸਮਝ ਲਈ ਸੀ ਗੱਲ, ਪਰ ਜਿਹੜੇ ਦੂਸਰੇ ਸੀ ਉਹਨਾਂ ਨੇ ਸੋਚਿਆ ਕਿ ਦੂਆ ਹੀ ਸਿਰ ਨਾ ਮੇਰਾ ਲੈ ਲੈਣ।
ਬਸ ਬਸ ਆਹੀ ਗੱਲ ਸੀ, ਭੇਦ ਦੀ ਗੱਲ ਸੀ।
ਠੀਕ ਹੈ ਜੀ। ਸਿਰ ਦੀਜੈ ਆਪ ਗਵਾਏ, ਜਿਨ੍ਹਾਂ ਨੇ ਆਪਾ ਗਵਾ ਲਿਆ ਉਹੀ ਸਿਰ ਦੇਣਗੇ। ਹਾਂਜੀ।
ਬਸ ਉਹੀ ਸਿਰ ਦੇਣ।
ਸ਼ਬਦ ਮਰੈ ਫਿਰ ਨਾ ਮਰੈ, ਤਾਂ ਸੇਵਾ ਪਵੈ ਸਭ ਥਾਇ।
ਜਿਨ੍ਹਾਂ ਨੇ Gurmat ਦੇ ਉਪਦੇਸ਼ ਨਾਲ ਆਪਣਾ ਆਪਾ ਗਵਾਤਾ, ਆਪਣੀ ਮਰਜ਼ੀ ਤਿਆਗਤੀ, ਫਿਰ ਦੁਬਾਰਾ ਨਹੀਂ ਉਹਨਾਂ ਦਾ ਮਰਨ ਹੋਣਾ, ਬਸ ਇੱਕ ਵਾਰ ਮਰ ਚੁੱਕੇ ਹੋ। ਇਹ ਮਨ ਦੇ ਮਰਨ ਦੀ ਗੱਲ ਹੈ, ਸਰੀਰ ਕਰਕੇ ਮਰਨ ਦੀ ਗੱਲ ਨਹੀਂ।
ਤਾਂ ਸੇਵਾ ਪਵੈ ਸਭ ਥਾਇ।
ਫਿਰ ਉਹਨਾਂ ਦੀ ਸੇਵਾ ਕੀਤੀ ਸਾਰੀ ਥਾਂ ਪੈਂਦੀ ਹੈ। ਪਹਿਲਾਂ ਆਪਣੀ ਜੇ ਹੁਕਮ 'ਚ ਚੱਲੇ ਤਾਂ ਸੇਵਾ ਥਾਂ ਪੈਂਦੀ, ਭਾਣੇ ਚੱਲੇ, ਫਿਰ ਉਹਦਾ ਸਾਥ ਸਾਥ ਲੇਖੇ ਲੱਗ ਜਾਂਦਾ, ਸਵਾਸ ਸਵਾਸ। ਹਾਂਜੀ।
ਪਾਰਸ ਪਰਸੀਐ ਪਾਰਸ ਹੋਵੈ, ਸੱਚ ਰਹੈ ਲਿਵ ਲਾਏ। ਜਿਸ ਪੂਰਬ ਹੋਵੇ ਲਿਖਿਆ, ਤਿਸ ਸਤਿਗੁਰ ਮਿਲੈ ਪ੍ਰਭ ਆਏ।
ਹਾਂ, ਪਾਰਸ ਪਰਸੀਏ ਪਾਰਸ ਹੋਵੈ। ਦੇਖੋ ਪਾਰਸ ਜਿਹੜਾ ਸਾਰੀ ਪਾਰਸ ਉਹਨੂੰ ਪਰਸ ਕੇ ਤਾਂ ਸੋਨਾ ਬਣ ਜਾਂਦਾ ਹੈ ਕਹਿੰਦੇ ਨੇ।
ਹਾਂਜੀ।
ਪਰ ਇੱਥੇ ਲਿਖਿਆ ਪਾਰਸ ਨੂੰ ਪਰਸ ਲਈਏ ਤਾਂ ਪਾਰਸੇ ਬਣ ਜਾਂਦਾ। ਗੁਰਮੁਖ ਗੁਰਮੁਖ ਨਾਲ ਸਪਰਸ਼ ਕਰਕੇ ਆਤਮ ਮੰਡਲ ਦੇ ਵਿੱਚ ਗੁਰਮੁਖੇ ਬਣ ਜਾਂਦਾ ਹੈ। Nanak ਨਾਲ ਪਰਸ ਕੇ ਲਹਿਣਾ ਨਾਨਕੇ ਬਣ ਗਿਆ, ਬਣ ਗਿਆ ਨਾ ਪਾਰਸ ਨੂੰ ਪਰਸ ਕੇ ਪਾਰਸ। ਆਤਮਿਕ ਮੰਡਲ ਦੇ ਵਿੱਚ ਜਦ ਸਪਰਸ਼ ਹੋਇਆ, ਦੋਏ ਆਤਮਾਵਾਂ ਇੱਕ ਹੋ ਗਈਆਂ, ਇੱਕ ਉਸੇ ਲੈਵਲ ਦੀ ਬੁੱਧੀ ਉਹਨੇ ਕਹੀ, ਉਹਨੇ ਮੰਨ ਲਈ, ਅਸੀਂ ਇੱਕ ਹੋ ਗਏ। ਸੱਚ ਰਹੇ ਲਿਵ ਲਾਏ, ਫਿਰ ਸੱਚ ਨਾਲ ਲਿਵ ਲੱਗਦੀ ਹੈ।
ਬਸ ਲਿਵ ਲੱਗਿਆ ਹੀ ਰਹਿੰਦਾ ਸੱਚ ਨਾਲ। ਜਿਸ ਪੂਰੇ ਹੋ ਪੂਰਬ ਹੋਵੇ ਲਿਖਿਆ, ਤਿਸ ਸਤਿਗੁਰ ਮਿਲੇ ਪ੍ਰਭ ਆਏ। ਜੇ ਪੂਰਬ ਪਹਿਲਾਂ ਮੰਨਿਆ, ਲਹਿਣੇ ਦਾ ਪਹਿਲਾਂ ਪੂਰਬ ਲਿਖਿਆ ਹੋਇਆ ਸੀ ਅੰਦਰੋਂ, ਪਰ ਉਹ ਜੋ ਪ੍ਰੋਸੀਜਰ ਸੀ ਅਡਾਪਟ ਉਹਨੂੰ ਦੱਸਿਆ ਉਹ ਗਲਤ ਪ੍ਰੋਸੀਜਰ ਕਿਸੇ ਨੇ ਗਲਤ ਦੱਸਿਆ ਸੀ, ਉਹਨਾਂ ਨੂੰ ਪਤਾ ਨਹੀਂ ਸੀ ਵੀ ਇਹ ਗਲਤ ਪ੍ਰੋਸੀਜਰ ਹੈ, ਇਹ ਕਿ ਮਿਲਾਪ ਨਹੀਂ ਹੋਣਾ। ਅੰਦਰ ਉਹਨਾਂ ਦੇ ਭਾਵਨਾ ਸ਼ੁੱਧ ਨਾਲੇ ਕਰ ਰਹੇ। ਜਦ Guru Nanak ਨੇ ਦੱਸਤਾ ਵੀ ਇਹ ਪ੍ਰੋਸੀਜਰ ਗਲਤ ਹੈ, ਆਹ ਪ੍ਰੋਸੀਜਰ ਹੈ ਪ੍ਰਾਪਤੀ ਦਾ। ਪ੍ਰੋਸੀਜਰ ਠੀਕ ਆ ਗਿਆ, ਫਾਰਮੂਲਾ ਠੀਕ ਲੱਗ ਗਿਆ, ਗੁਰ ਠੀਕ ਮਿਲ ਗਿਆ, ਕੰਮ ਬਣ ਗਿਆ। ਪਰ ਬਣਿਆ ਹੋਇਆ ਪਹਿਲਾਂ ਸੀ ਨਾ, ਤਾਂ ਗੱਲ ਇੱਛਾ ਪਹਿਲਾਂ ਹੀ ਸੀ।
ਤਿਸ ਸਤਿਗੁਰ ਮਿਲੈ ਪ੍ਰਭ ਆਏ, ਕਹਿਣ ਦਾ ਭਾਵ ਸਤਿਗੁਰ ਔਰ ਪ੍ਰਭ ਇੱਕੇ ਹੈ ਜੀ।
ਕੋਈ ਆਪਾਂ ਨੂੰ ਤਾਂ ਅੱਗੇ ਪਤਾ ਹੀ ਹੈ, ਤੁਸੀਂ ਅੱਗੇ ਸਾਰਾ ਕੁਝ ਮੈਚ ਕਰਕੇ ਦੇਖਿਆ ਹੀ ਹੋਇਆ।
ਹਾਂਜੀ। Nanak ਗਣਤੈ ਸੇਵਕ ਨਾ ਮਿਲੈ, ਜਿਸ ਬਖਸ਼ੇ ਸੋ ਪਵੈ ਥਾਇ।
Nanak ਕਹਿੰਦੇ ਨੇ ਗਣਤੈ ਸੇਵਕ ਨਾ ਮਿਲੇ, ਜਿਹੜੇ ਗਿਣਤੀ ਮਿਣਤੀ ਕਰਦੇ ਨੇ ਨਾ, ਜੋਤਿਸ਼ ਦੀ ਆ ਮਾਲਾ ਦੀ ਗਿਣਤੀ ਕਰਦੇ ਨੇ, ਮਣਕਿਆਂ ਦੀ ਗਿਣਤੀ ਹੈ, 27 ਮਣਕੇ, 108 ਮਣਕੇ, ਇਹ ਨਹੀਂ ਪ੍ਰਭ ਮਿਲਦਾ ਇਹਦੇ ਨਾਲ, ਇਹਦੇ ਨਾਲ ਕੋਈ ਨਹੀਂ ਪ੍ਰਾਪਤੀ ਹੁੰਦੀ। ਸੇਵਕ ਨਾ ਮਿਲੇ ਜਿਸ ਬਖਸ਼ੇ ਸੋ ਪਵੈ ਥਾਏ। ਇਹ ਤਾਂ ਬਖਸ਼ਿਸ਼ ਹੈ, ਗਿਣਤੀ ਮਿਣਤੀ ਨਹੀਂ ਮਿਲਦੀ। ਫਿਰ ਤਾਂ ਇੰਨੀਆਂ ਮਾਲਾ ਫੇਰਤੀਆਂ ਮੈਂ, ਇੰਨੇ ਨਾਮ ਜਪਣੇ ਨੇ, ਇੰਨਾ ਉਹ ਕਰਨਾ। ਹਾਂਜੀ।
ਠੀਕ ਹੈ ਜੀ। ਮਹੱਲਾ ਤੀਜਾ। ਮਹਿਲ ਕੁਮਹਿਲ ਨਾ ਜਾਣਨੀ, ਮੂਰਖ ਆਪਣੇ ਸੁਆਏ। ਸ਼ਬਦ ਚੀਨੈ ਤਾਂ ਮਹਿਲ ਲਹੈ, ਜੋਤੀ ਜੋਤ ਸਮਾਏ।
ਮਹਿਲ ਤੇ ਕੁਮਹਿਲ ਦਾ ਨਹੀਂ ਪਤਾ। ਮਹਿਲ ਕੀ ਹੈ? ਜਿਹੜੇ ਬਾਹਰ ਮਹਿਲ ਬਣਾਈ ਫਿਰਦੇ ਨੇ ਨਾ ਪੱਥਰ ਦੇ ਰਾਜੇ, ਇਹ ਕੁਮਹਿਲ ਨੇ, ਮਹਿਲ ਨਹੀਂ ਹਨ। ਮਹਿਲ ਅੰਦਰ ਹੁੰਦਾ, ਮਹਿਲ ਤਾਂ ਹਿਰਦਾ। ਇਹ ਬਾਹਰ ਜਿਹੜੇ ਮਹਿਲ ਬਣਾ ਲਏ ਕੁਮਹਿਲ ਨੇ। ਇਹ ਕੁਬੁੱਧ ਦੀ ਉਪਜ ਹੈ ਮਹਿਲ, ਕੁਬੁੱਧ ਦੀ ਉਪਜ ਵਾਲੇ ਮਹਿਲ ਕੁਮਹਿਲ ਨੇ। ਇਹ ਮਹਿਲ ਸੁਬੁੱਧ ਦੀ ਉਪਜ ਹੈ, ਵਿਵੇਕ ਬੁੱਧੀ ਦੀ ਉਪਜ ਹੈ। ਵਿਵੇਕ ਬੁੱਧੀ ਨੇ ਦੱਸਿਆ ਮਹਿਲ ਕੀ ਹੁੰਦਾ, ਉਹ ਕੁਬੁੱਧ ਨੇ ਦੱਸਿਆ ਮਹਿਲ ਕੀ ਹੁੰਦਾ। ਉਹ ਕੁਮਹਿਲ ਨੂੰ ਮਹਿਲ ਕਹਿਤਾ। ਮਹਿਲ ਕੁਮਹਿਲ ਨਾ ਜਾਣਨੀ, ਮੂਰਖ ਆਪਣੇ ਸੁਆਏ। ਮੂਰਖ ਨੇ, ਪੰਡਤ ਮੂਰਖ ਹੈ ਆਪਣੇ ਸੁਆਏ। ਉਹ ਰਾਜੇ ਨੂੰ ਕਹਿੰਦਾ ਮਹਿਲ ਰਹਿੰਦਾ ਜੀ ਰਾਜਾ, ਕਿਆ ਰਾਜਾ ਭੁੱਲ ਗਿਆ ਮਹਿਲ, ਮੈਂ ਤਾਂ ਬਸ ਸੁਰਗ ਤੇ ਰਹਿਣਾ, ਫਿਰ ਮਹਿਲ ਨੇ। ਮੂਰਖ ਆਪਣੇ ਸੁਆਏ, ਆਪਣੇ ਸਵਾਰਥ ਵਾਸਤੇ ਮਹਿਲ ਕੁਮਹਿਲ ਦਾ ਫਰਕ ਮਿਟਾ ਦਿੱਤਾ ਪੰਡਤ ਨੇ, ਵਿਦਵਾਨ ਨੇ।
ਸ਼ਬਦ ਚੀਨੈ ਤਾਂ ਮਹਿਲ ਲਹੈ, ਜੋਤੀ ਜੋਤ ਸਮਾਏ।
ਉਹ ਸ਼ਬਦ ਨੂੰ ਖੋਜੋ, ਆ ਉਪਦੇਸ਼ ਨੂੰ ਚੀਨੋ, ਫਿਰ ਮਹਿਲ ਦਾ ਪਤਾ ਲੱਗੂ ਕੀ ਹੈ, ਫਿਰ ਮਹਿਲ ਦੇ ਅਰਥਾਂ ਦਾ ਪਤਾ ਲੱਗੂ ਕੀ ਹੈ। ਬਾਹਰ ਮਹਿਲ ਬਣਾ ਲਏ ਤੁਸੀਂ, ਚਿੱਟੇ ਪੱਥਰ ਲਾ ਲਏ ਮਹਿਲ ਬਣ ਗਏ ਤੁਹਾਡੇ, ਸ਼ੀਸ਼ੇ ਲਾਲ ਤੇ ਮਹਿਲ, ਸ਼ੀਸ਼ ਮਹਿਲ ਬਣ ਗਏ।
ਜੋਤੀ ਜੋਤ ਸਮਾਏ।
ਜੋਤੀ ਜੋਤ ਸਮਾਏ, ਜੋਤੀ ਜੋਤ ਇੱਕ ਹੋ ਜਾਵੇ ਤਾਂ ਮਹਿਲ ਬਣਦਾ ਹਿਰਦਾ। ਜਦ ਜਦ ਚਿੱਤ ਮਨ ਇੱਕ ਹੋ ਜਾਣਗੇ ਤਾਂ ਮਹਿਲ ਬਣਦਾ, ਨਹੀਂ ਮਹਿਲ ਨਹੀਂ ਬਣਦਾ।
ਹਾਂਜੀ,
ਤ੍ਰਿਕੁਟੀ ਦਾ ਛੱਡਦਾ ਹੀ ਨਹੀਂ, ਕੁਟੀ ਛੱਡ ਦਿੰਦਾ ਜਦ ਤ੍ਰਿਕੁਟੀ ਛੁੱਟੇ ਦਸਵਾਂ ਦਵਾਰ ਖੁੱਲੇ, ਫਿਰ ਦਸਵਾਂ ਦਵਾਰ ਉਹ ਮਹਿਲ ਹੈ।
ਠੀਕ ਹੈ। ਜੋਤੀ ਦਾ ਭਾਵ ਹੈਗਾ ਚਿੱਤ ਤੇ ਜੋਤ ਦਾ ਭਾਵ ਹੈਗਾ ਮਨ। ਮਨ ਨੇ ਚਿੱਤ 'ਚ ਸਮਾਉਣਾ ਹੈ ਜੀ।
ਇੱਕੋ ਜੋਤ ਹੋ ਗਈ ਦੋਹਾਂ ਦੀ,
ਰਹਿ ਗਈ ਜੋਤ ਜਿਹੜੀ ਆ ਉਹ ਸਮਾਪਤ ਹੋ ਗਈ ਹੈ ਜੀ, ਸਮਾ ਗਈ ਉਹਦੇ ਵਿੱਚ।
ਬਸ। ਹਾਂਜੀ,
ਸਦਾ ਸੱਚੇ ਕਾ ਭਉ ਮਨ ਵਸੈ ਤਾਂ ਸਭਾ ਸੋਝੀ ਪਾਏ।
ਸਦਾ ਸੱਚੇ ਕਾ ਭਾਉ ਬਸੈ, ਜਦੋਂ ਸਦਾ ਹੀ ਸੱਚੇ ਦਾ ਭਾਉ ਹਿਰਦੇ ਚ ਬਣਿਆ ਰਹੂ, ਪ੍ਰੇਮ ਬਣਿਆ ਰਹੂ, ਡਰ ਬਣਿਆ ਰਹੂ, ਮਨ ਵਸੈ। ਸਦਾ ਸੱਚੇ ਕਾ ਭਾਉ ਮਨ ਵਸੈ ਤਾਂ ਸਭਾ ਸੋਝੀ ਪਾਏ।
ਹਾਂਜੀ ਹਾਂਜੀ। ਤਾਂ
ਜੇ ਸਦਾ ਸੱਚੇ ਦਾ ਭਾਉ ਡਰ ਬਸੇ, ਡਰ ਰਹੇ, ਭੈ ਵਿੱਚ ਰਹੇ, ਹੁਕਮ ਵਿੱਚ ਰਹੇ, ਤਾਂ ਸਾਰੀ ਉਹ ਸੋਝੀ ਪੈ ਜਾਂਦੀ ਹੈ, ਸਾਰੀ ਉਹ ਸੋਝੀ ਆ ਜਾਂਦੀ, ਸਾਰੀ ਉਹ ਸਮਝ ਆ ਜਾਂਦੀ ਹੈ।
ਸਤਿਗੁਰ ਆਪਣੇ ਘਰ ਵਰਤਦਾ ਆਪੇ ਲਏ ਮਿਲਾਏ। Nanak ਸਤਿਗੁਰ ਮਿਲਿਆ ਸਭ ਪੂਰੀ ਪਈ, ਜਿਸ ਨੂੰ ਕਿਰਪਾ ਕਰੇ ਰਜ਼ਾਈ।
ਸਤਿਗੁਰ ਆਪਣੇ ਘਰ ਵਰਤਦਾ, ਸਤਿਗੁਰ ਤਾਂ ਆਪਣੇ ਘਰੇ ਵਰਤਦਾ ਰਹਿੰਦਾ, ਉਹ ਆਪਣਾ ਘਰ ਨਹੀਂ ਛੱਡਦਾ ਹੈ। ਸਤਿਗੁਰ ਵਰਤਦਾ ਆਪੇ ਲਏ ਮਿਲਾਏ। ਜੇ ਤੂੰ ਉੱਥੇ ਚਲਾ ਜਾਏਗਾ, ਉਹ ਜਿੱਥੇ ਸਤਿਗੁਰ ਤਾਂ ਮਿਲਾਊਗਾ। ਮਨ ਨੂੰ ਤ੍ਰਿਕੁਟੀ ਛੱਡ ਕੇ ਸਤਿਗੁਰ ਕੋਲ ਜਾਣਾ ਪੈਣਾ, ਨਾ ਕਿ ਸਤਿਗੁਰ ਨੂੰ ਤੇਰੇ ਕੋਲ ਆਉਣਾ ਪੈਣਾ। ਉਹ ਤਾਂ ਆਪਣੇ ਘਰੇ ਵਰਤੂਗਾ, ਰਹੂਗਾ, ਉਹ ਨਹੀਂ ਆਉਂਦਾ ਤੇਰੇ ਕੋਲ। ਚਲਾ ਜਾ ਉੱਥੇ ਜੇ ਤੈਨੂੰ ਲੋੜ। ਹਰ ਜੇਠ ਜੁੜਨ ਦਾ ਲੋੜੀਏ, ਇਹਦਾ ਮਤਲਬ ਇਹੀ ਸੀ। ਬੁੱਧੀ ਕਹਿੰਦੀ ਹੈ ਮਨ ਨੂੰ, ਉਹ ਜਿਹੜਾ ਹਰ ਜੇਠ ਹੈ ਨਾ ਸਤਿਗੁਰ ਹੈ, ਉਹਦੇ ਨਾਲ ਜੁੜਨਾ ਸਾਡੀ ਲੋੜ ਹੈ, ਉਹਦੀ ਲੋੜ ਨਹੀਂ ਹੈ। ਡਰ ਸਾਨੂੰ ਹੈ ਤ੍ਰਿਕੁਟੀ ਚ, ਸਾਡਾ ਘਰ ਢਹਿਣਾ, ਉਹਦਾ ਨਹੀਂ ਢਹਿੰਦਾ ਹੈਗਾ, ਉਹਦਾ ਮਹਿਲ ਹੈ।
ਠੀਕ ਹੈ। Nanak ਸਤਿਗੁਰ ਮਿਲਿਆ ਸਭ ਪੂਰੀ ਪਈ, ਜਿਸ ਨੂੰ ਕਿਰਪਾ ਕਰੇ ਰਜ਼ਾਈ।
Nanak ਕਹਿੰਦਾ ਸਤਿਗੁਰ ਮਿਲਿਆ, ਜੇ ਸਤਿਗੁਰ ਦੇ ਨਾਲ ਮਿਲ ਜਾਈਏ ਫਿਰ ਪੂਰੀ ਪਈ, ਬਸ ਸਾਰੀ ਖੇਡ ਪੂਰੀ ਹੋ ਗਈ। ਫਿਰ ਜਿਸ ਨੂੰ ਕਿਰਪਾ ਕਰੇ ਰਜਾਏ, ਪਰਮੇਸ਼ਰ ਰਜਾ ਕਿਰਪਾ ਕਰੇ ਤਾਂ ਉਹਦੀ ਪੂਰੀ ਕਰਦੀ।
ਜਿਹਦੀ ਰਜ਼ਾ ਹੈ ਉਹ ਜਿਹੜਾ ਰਜ਼ਾ ਦਾ ਮਾਲਕ ਹੈ, ਹਾਕਮ, ਹੁਕਮ ਦਾ ਮਾਲਕ, ਉਹ ਰਜ਼ਾ ਪਰਮੇਸ਼ਰ ਹੀ ਹੋ ਗਿਆ।
ਹਾਂਜੀ ਹਾਂਜੀ।
ਪੌੜੀ। ਧੰਨ ਧੰਨ ਭਾਗ ਤਿਨਾ ਭਗਤ ਜਨਾ, ਜੋ ਹਰਨਾਮਾ ਹਰ ਮੁਖ ਕਹਿਤਿਆਂ। ਧੰਨ ਧੰਨ ਭਾਗ ਤਿਨਾ ਸੰਤ ਜਨਾ, ਜੋ ਹਰ ਜਸ ਸ਼ਰਵਣੀ ਸੁਣਤਿਆਂ।
ਸਰਵਣੀ ਉਹਨਾਂ ਧੰਨ ਧੰਨ ਭਾਗ ਤਿਨਾ ਭਗਤ ਜਨਾਂ, ਉਹਨਾਂ ਭਗਤ ਜਨਾਂ ਦੇ ਧੰਨ ਧੰਨ ਭਾਗ ਨੇ ਜੋ ਹਰ ਨਾਮਾ ਹਰ ਮੁਖ ਕਹਤੇ ਹਨ, ਜਿਹੜੇ ਹਰ ਨਾਮਾ ਹਰ ਨਾਮ ਦਾ ਉਚਾਰਨ ਕਰਦੇ ਨੇ ਹਰ ਮੁਖ ਨਾਲ, ਅੰਤਰ ਆਤਮਾ ਨਾਲ, ਅੰਤਰ ਆਤਮਾ ਦੇ ਮੁਖ ਨਾਲ ਉਚਾਰਨ ਕਰਦੇ ਨੇ। ਧੰਨ ਧੰਨ ਭਾਗ ਤਿਨਾ ਸੰਤ ਜਨ ਜੋ ਹਰ ਜਸ ਸਰਵਣੀ ਸੁਣਤੇ ਆ। ਉਹ ਜਿਹੜਾ ਭਗਤ ਜਨਾਂ ਨੇ ਉਚਾਰਨ ਕੀਤਾ ਹੋਇਆ ਉਹ ਹਰ ਜਸ ਹੈ। ਆ ਜਿਹੜਾ Gurbani, ਉਹ ਜਿਹੜੇ ਸੰਤ ਜਨ ਨੇ ਜਿਹੜੇ ਇਹਨੂੰ ਸੁਣ ਲੈਂਦੇ ਨੇ ਉਹਨਾਂ ਦੇ ਧੰਨ ਭਾਗ ਹੋ ਜਾਂਦੇ ਨੇ। ਭਗਤਾਂ ਨੇ ਉਚਾਰਨ ਕੀਤੀ ਹੈ ਬਾਣੀ, ਸੰਤ ਜਨਾਂ ਨੇ ਸੁਣਨੀ ਹੈ। ਸੰਤਾਂ ਨੇ ਤਾਂ ਸੁਣਨੀ ਹੈ। ਜਿਹੜੇ ਸੁਣ ਲੈਣਗੇ ਉਹਨਾਂ ਦੇ ਧੰਨ ਭਾਗ ਹੋ ਜਾਣਗੇ, ਜਿਹੜੇ ਨਹੀਂ ਸੁਣਨਗੇ ਨਾ ਸਹੀ।
ਬੁੱਧੀ ਨਾਲ ਸੁਣਨੀ ਹੈ ਜੀ, ਸ਼ਰਵਣੀ ਨਾਲ ਸੁਣਨੀ ਹੈ।
ਹਾਂ, ਸਰਬ ਅੰਤਰਾਤਮਾ ਚ ਸੁਣਨੀ ਹੈ ਬੈਠ ਕੇ।
ਠੀਕ ਹੈ ਜੀ।
ਇੱਧਰਲੇ ਕੰਨ ਦੀ ਲੱਗਣੀ ਹੈ।
ਧੰਨ ਧੰਨ ਭਾਗ ਤਿਨਾ ਸਾਧ ਜਨਾ ਹਰ Kirtan ਗਾਏ ਗੁਣੀ ਜਨ ਬਣਤਿਆਂ।
ਹੁਣ ਸਾਧ ਜਨ ਲੈ ਲੈ ਤੀਏ ਨੰਬਰ ਤੇ, ਧੰਨ ਧੰਨ ਭਾਗ ਤਿਨਾ ਸਾਧ ਜਨ ਹਰ Kirtan ਗਾਏ ਗੁਣੀ ਜਨ ਬਣਤਿਆਂ। ਜਿਹੜੇ ਆਹ Gurbani ਦਾ Kirtan ਕਰਕੇ ਗੁਣੀ ਜਨ ਬਣ ਜਾਣਗੇ, ਇਹ ਗੁਣ ਧਾਰਨ ਕਰ ਲੈਣਗੇ। ਇਹੀ ਗੁਣ ਜਿਹੜੇ Gurbani ਚ ਨੇ, ਇਹੀ ਗੁਣਾਂ ਦਾ ਗ੍ਰਹਿਣ ਕਰ ਲੈਣਗੇ। ਇਹ ਗੁਣ ਸਾਰੇ ਗੁਣ ਗਾਇਨ ਦੇ ਨਾਲ ਗੁਣ ਧਾਰਨ ਕਰਨਗੇ ਤਾਂ ਧੰਨ ਭਾਗ ਬਣਨਗੇ। ਜੇ ਗੁਣ ਧਾਰਨ ਨਹੀਂ ਕਰਨਗੇ, ਮਹਿਜ਼ ਗਾਉਣ ਨਾਲ ਗੁਣ ਨਹੀਂ ਬਣ ਸਕਦੇ। Kirtan ਕਰਦੇ ਨੇ ਰਾਗੀ, ਗੁਣ ਗਾਇਨ ਕਰਦੇ ਨੇ, ਪਰ ਇਹ ਗੁਣ ਧਾਰਨ ਨਹੀਂ ਕਰਦੇ, ਇਸ ਕਰਕੇ ਉਹਨਾਂ ਦੀ ਪ੍ਰਾਪਤੀ ਕੁਛ ਨਹੀਂ। ਮਾਇਆ ਕਰਕੇ ਗਾਉਂਦੇ ਨੇ ਤਾਂ ਗੁਣੀ ਜਨ ਬਣਦੇ। ਹਾਂਜੀ,
ਧੰਨ ਧੰਨ ਭਾਗ ਤਿਨਾ ਗੁਰਮੁਖਾਂ ਜੋ ਗੁਰ ਸਿੱਖ ਲੈ ਮਨ ਜਿਣਤਿਆਂ।
ਧੰਨ ਧੰਨ ਭਾਗ ਤਿਨ ਗੁਰਮੁਖਾਂ। ਹੁਣ ਗੁਰਮੁਖ ਆ ਗਏ ਅੱਗੇ ਤੀਜੀ ਗਾਹਾਂ ਦੀ ਸਟੇਜ ਤੇ। ਉਹ ਗੁਰਮੁਖਾਂ ਦੇ ਵੀ ਧੰਨ ਭਾਗ ਨੇ ਜਿਹੜੇ ਗੁਰ ਤੋਂ ਸਿੱਖਿਆ ਲੈ ਕੇ, ਗੁਰ ਸਿੱਖ, ਦੇਖੋ ਸਿੱਖ ਲਫ਼ਜ਼ ਸਿੱਖਿਆ ਹੈ ਇੱਥੇ, ਜਿਹਦੇ ਸਤਿਗੁਰ ਤੋਂ ਆਪਣੇ ਤੋਂ ਸਿੱਖਿਆ ਲੈ ਕੇ ਆਪਣਾ ਮਨ ਜਿੱਤਦੇ ਨੇ, ਆਪਣੇ ਮਨ ਨੂੰ ਮਨਾਉਂਦੇ ਨੇ ਕਿ Gurbani ਮੰਨਣੀ ਹੈ ਭਾਈ, ਸਤਿਗੁਰ ਦੀ ਗੱਲ ਮੰਨਣੀ ਹੈ, ਸਤਿਗੁਰ ਦੇ ਪਿੱਛੇ ਲੱਗਣਾ, ਮਨ ਨੂੰ ਜਿੱਤਣਾ ਹੈ, ਮਨ ਜੀਤੇ ਜਗ ਜੀਤ। ਉਹਨਾਂ ਦੇ ਜਿਹੜੇ ਮਨ ਜਿੱਤ ਲੈਂਦੇ ਨੇ ਸਿੱਖਿਆ ਲੈ ਕੇ Gurbani ਦੀ, ਉਹਨਾਂ ਦੇ ਧੰਨ ਭਾਗ ਹੋ ਜਾਂਦੇ ਨੇ, ਗੁਰਮੁਖ ਹੋ ਜਾਂਦੇ ਨੇ।
ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ ਜੋ ਗੁਰਚਰਣੀ ਸਿੱਖ ਪੜਤਿਆਂ।
ਗੁਰਸਿੱਖਾਂ ਦੇ ਸਭ ਤੋਂ ਵੱਡੇ ਭਾਗ ਨੇ ਜਿਨ੍ਹਾਂ ਨੂੰ ਸਤਿਗੁਰ ਕੋਈ ਮਿਲਿਆ ਹੋਇਆ, ਟਿਊਟਰ ਮਿਲਿਆ ਹੋਇਆ, ਸਿੱਖਿਆ ਦੇਣ ਵਾਲਾ ਸਤਿਗੁਰ ਮਿਲਿਆ ਹੋਇਆ, ਰੋਜ਼ ਉਹਨਾਂ ਨੂੰ ਪੜ੍ਹਾਉਂਦਾ, ਔਰ ਉਹ ਸਿੱਖਾਂ ਦੇ ਸਭ ਤੋਂ ਵੱਡੇ ਭਾਗ ਨੇ ਜਿਹੜੇ ਚਰਨੀ ਲਾ ਕੇ Guru ਦੀ ਸਿੱਖਿਆ ਪੜ੍ਹ ਰਹੇ ਨੇ ਰੋਜ਼। ਉਹਨਾਂ ਨੂੰ ਬੜਾ ਸੌਖਾ ਹੈ, ਉਹ ਪੜ੍ਹਾਈ ਕਰਾ ਰਿਹਾ ਦੂਜਾ ਕੋਈ, ਉਹਨਾਂ ਦੀ ਮਦਦ ਹੈ, ਉਹਨਾਂ ਦੇ ਵੱਡੇ ਭਾਗ ਤਾਂ ਨੇ ਸਭ ਤੋਂ। ਉਹਨਾਂ ਦੀ ਮਦਦ ਕਰਨ ਵਾਲਾ ਬਾਂਹ ਫੜੀ ਖੜਾ ਉਹਨਾਂ ਦੀ। ਇੱਕ ਨੇ ਆਪ ਨਦੀ ਤਰਨੀ ਹੈ, ਪਾਰ ਕਰਨੀ ਹੈ, ਇੱਕ ਨੂੰ ਕਿਸੇ ਨੇ ਬਾਂਹ ਫੜ ਕੇ ਪਾਰ ਕਰਾ ਦੇਣੀ ਹੈ।
ਇਸੇ ਕਰਕੇ ਗੁਰਸਿੱਖਾਂ ਦੇ ਭਾਗ ਸਭ ਤੋਂ ਵੱਡੇ ਆ ਜੀ। ਜੋ ਗੁਰਚਰਣੀ ਸਿੱਖ ਪੜ੍ਹਤਿਆਂ, ਕੀ ਉਹ ਪੜ੍ਹ ਕੇ ਗੁਰਚਰਨਾਂ ਨਾਲ ਸਿੱਖਿਆ ਲੈ ਰਹੇ ਆ ਜੀ?
ਰੋਜ਼ ਪੜ੍ਹਾਈ ਹੋ ਰਹੀ ਹੈ ਉਹਨਾਂ ਦੀ, ਗੁਰਚਰਨੀ ਲੱਗੇ ਹੋਏ ਨੇ, ਰੋਜ਼ ਪੜ੍ਹ ਰਹੇ ਨੇ, ਰੋਜ਼ ਲਾਹਾ ਲੈ ਰਹੇ ਨੇ।
ਇੱਥੇ 18ਵੀਂ ਪੌੜੀ ਸਮਾਪਤੀ ਹੈ ਜੀ।